ਲੋ ਜੀ ਮਿੱਤਰੋ, ਫਿਰ ਕੱਢ ਲਿਆ ਆਪਾਂ ਨੇ ਟਰੈਕਟਰ ਅੱਜ ਬਾਹਰ ਤੇ ਲੈ ਕੇ ਜਾ ਰਹੇ ਇਹਨੂੰ ਮਿਸਤਰੀ ਦੇ ਹੁਣ। ਤੇ ਹੁਣ ਸਮਾਨ ਸਮੂਨ ਖੋਲਾਂਗੇ ਇਹਦਾ ਸਾਰਾ। ਪਟਿਆਲੇ ਫਿਰ ਗੱਡੀ ਲੈ ਕੇ ਚੱਲਾਂਗੇ ਆਪਾਂ, ਸਮਾਨ ਸਮੂਨ ਲੈ ਕੇ ਆਵਾਂਗੇ ਸਾਰਾ ਇਹਦਾ। ਤੇ ਮਾਰ ਲਈ ਸੈਲਫ ਠੰਡੇ ਟਰੈਕਟਰ ਦੀ, ਉਹ ਸਟਾਰਟ ਹੋ ਗਿਆ। ਮੈਂ ਤਾਂ ਦੀ ਮਾ ਸਟਾਰਟ ਵੀ ਨਹੀਂ ਹੋਣਾ, ਬੈਟਰੀ ਬੂਟਰੀ ਡਾਊਨ ਹੋ ਰਹੀ ਸੀ। ਤੇ ਦਿਖਾਉਂਦੇ ਤੁਹਾਨੂੰ ਕੱਢ ਕੇ ਬਾਹਰ ਆਪਾਂ। ਲੋ ਜੀ ਮਿੱਤਰੋ, ਕੱਢ ਲਈ ਆਪਣੇ ਟਰੈਕਟਰ ਬਾਹਰ, ਹੁਣ ਲੈ ਕੇ ਚੱਲਦੇ ਆਪਾਂ ਇਹਨੂੰ ਮਿਸਤਰੀ ਦੇ। ਤੇ ਮਿਸਤਰੀ ਦੇ ਜਾ ਕੇ ਹੁਣ ਇਹਦਾ ਸਾਰਾ ਸਮਾਨ ਪੱਤਾ ਖੋਲਾਂਗੇ ਜਿਹੜਾ ਆਪਾਂ ਨੂੰ ਖੋਲ ਕੇ ਦਊਗਾ, ਆਪਾਂ ਫਿਰ ਨਵਾਂ ਸਮਾਨ ਲੈ ਕੇ ਆਵਾਂਗੇ ਜਾ ਕੇ, ਠੀਕ ਹੈ। ਤੇ ਹੁਣ ਮਿਲਦੇ ਤੁਹਾਨੂੰ ਮਿਸਤਰੀ ਦੇ ਜਾ ਕੇ ਆਪਾਂ। ਲੋ ਜੀ ਮਿੱਤਰੋ, ਦੇਖੋ ਫਿਰ ਆਪਾਂ ਲੈ ਆਏ ਤੇ ਮਿਸਤਰੀ ਦੇ ਆਪਣੇ ਟਰੈਕਟਰ ਨੂੰ। ਦੇਖੋ ਆ ਕਿਤੇ ਵਰਕਸ਼ਾਪ ਤੇ ਮਿਸਤਰੀ ਦੀ ਤੇ। ਤੇ ਹੁਣ ਇਹਦਾ ਪੱਟ ਪਟਈਆ ਕਰਾਂਗੇ, ਬੰਪਰ ਬੰਪਰ ਸਾਰਾ ਕੁਝ ਖੋਲਣਾ ਪਊਗਾ, ਚੁੱਲ੍ਹਾ ਚਾਲਾ ਸਾਰਾ ਕੁਝ ਖੋਲਾਂਗੇ ਆਪਾਂ ਇਹਦਾ। ਤੇ ਹੁਣ ਬਸ ਨਟ ਨੁਟ ਖੋਲਦੇ ਆ ਤੇ ਬੰਪਰ ਬੰਪਰ ਤਾਰਦੇ ਆ ਸਾਰਾ ਸਾਰਾ ਜਗਾੜ ਪੱਤਾ ਤਾਰ ਕੇ ਫਿਰ ਅੱਜ ਪੱਟ ਪਟਈਆ ਕਰਕੇ ਸਮਾਨ ਜਿਹੜਾ ਲੈ ਕੇ ਆਉਣਾ ਉਹ ਲੈ ਕੇ ਆਵਾਂਗੇ। ਤੇ ਫਿਰ ਤੁਹਾਨੂੰ ਦਿਖਾਉਂਦੇ ਚਲੋ ਆਪਾਂ ਅੱਗੇ ਅੱਗੇ ਸਾਰਾ ਕੁਝ ਕੀ ਕੁਝ ਕਰਾਂਗੇ, ਕੀ ਕੁਝ ਨਾ ਇਹਦਾ। ਲੋ ਜੀ ਮਿੱਤਰੋ, ਅੱਧੇ ਕੁ ਨਟ ਦਾ ਖੋਲਦੇ ਆਪਣੇ ਬੰਪਰ ਦੇ, ਦੇਖੋ ਇੱਧਰ ਵੀ ਖੋਲਦੇ ਆ ਦੇਖੋ। ਤੇ ਬਾਕੀ ਤਾਰਾਂ ਤੂਰਾਂ ਆਈਆਂ ਆਪਣੇ ਸਾਰੀਆਂ ਪੱਟਤੀਆਂ ਇਹਦੀਆਂ। ਤੇ ਬੰਪਰ ਬੁੰਪਰ ਖੋਲਾਂਗੇ, ਫਿਰ ਇਹਦਾ ਆਹ ਸ਼ੋਅ ਖੋਲਾਂਗੇ, ਫਿਰ ਰੇਡੀਏਟਰ ਖੋਲਾਂਗੇ, ਸਾਰਾ ਚੁੱਲ੍ਹਾ ਚਾਲਾ ਸਾਰਾ ਕੁਝ ਪੱਟਾਂਗੇ ਅੱਜ ਆਪਾਂ ਇਹਦਾ, ਫਿਰ ਦਿਖਾਉਂਦੇ ਤੁਹਾਨੂੰ। ਦੇਖੋ ਫਿਰ ਬਾਬੇ ਤਾਰਤਾ ਬੰਪਰ ਆਪਾਂ ਨੇ ਅੰਦਰ ਰੱਖਦਾ ਦੇਖੋ। ਤੇ ਹੁਣ ਕਰਦੇ ਆ ਟਾਈਮਿੰਗ ਪਲੇਟ ਖੋਲਾਂਗੇ, ਸਾਰਾ ਕੁਝ ਖੋਲ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ। ਤੇ ਇੱਕ ਦੇਖਦੇ ਹਾਂ ਡਿਸਟ੍ਰੀਬਿਊਟਰ ਵੀ ਲਾਵਾਂਗੇ ਇਹਦੇ ਆਪਾਂ, ਠੀਕ ਹੈ। ਤੇ ਪ੍ਰੈਸ਼ਰ ਕਰ ਦਾਂਗੇ ਸਾਰਾ ਹਿੱਸਾ ਹੁੱਸਾ ਪੱਟਾਂਗੇ ਹੁਣ ਇਹਦਾ ਦੇਖਿਓ, ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਆਪਾਂ।
ਤੂੰ ਵਗ ਜੀ ਉਹਦੇ ਨਾਲ।
ਤੂੰ ਵਗ ਜੀ, ਮੈਂ ਨਹੀਂ ਜਾਂਦਾ ਹੈਗਾ, ਤੂੰ ਦੁਕਾਨ ਦੁਕਾਨ ਪਤਾ ਤਾਂ ਤੈਨੂੰ। ਲੋ ਜੀ ਬਾਬੇ ਦੇਖੋ ਫਿਰ ਨਟ ਲੱਗ ਰਹੇ ਖੋਲਣਾ, ਹੁਣ ਤਾਰਾਂਗੇ ਸਾਰੀ ਸ਼ੋ ਸ਼ੂ ਬੰਪਰ ਉਤਾਰਤਾ, ਟਾਈਮਿੰਗ ਟੂਮਿੰਗ ਪਲੇਟ ਸਾਰਾ ਇੰਜਨ ਵੱਟ ਲਾਂਗੇ ਇਹਦਾ। ਆਹ ਤਾਰ ਇਹਦੀ ਅੱਡ ਤੀ ਯਾਰ, ਇਹ ਤੇ ਨਿਕਾਲੀਆਂ ਪਟਾਤੀਆਂ,
ਇਹ ਤਾਂ ਗਲਤ ਪੱਟੀ ਆ, ਪੱਟ ਉਧਰ ਦੀਆਂ ਪੱਟ, ਆਹ ਹਰੀ ਪੱਟ।
ਗਲਤ ਗਲਤ ਪੱਟਤੀਆਂ।
ਨਟ ਏਸੀ ਚ ਪਾ ਦੇਣਾ ਮੈਂ।
ਨਾਟੋ ਉੱਥੇ ਜਾਣਦੇ ਹਾਂ।
ਨਟ ਸਾਰੇ ਏਸੀ ਚ ਪਾ ਦੇਣਾ। 19 ਨੰਬਰ ਦੀ ਲੈਣਾ ਫੜ ਕਰਕੇ ਤੇ ਕੱਲ ਦੇ ਖੋਲੇ ਹੋਏ ਤਾਂ ਹੈ ਨਹੀਂ। ਹਾਂ, ਮਾੜੇ ਮਾੜੇ ਕਰ ਦੋ ਢਿੱਲੇ, ਜ਼ਿਆਦਾ ਟਾਈਟ ਨਹੀਂ ਕਰੀ ਜਾਂਦੇ।
ਬਾਕੀ ਰੈਡੀ।
ਲੱਗ ਗਿਆ ਹੋਊਗਾ।
ਲੱਗ ਗਿਆ।
ਜਿਹੜੀਆਂ ਤਾਰਾਂ ਤੂਰਾਂ ਜਿਹੀਆਂ ਖੋਲਦੀਆਂ।
ਹੂੰ ਹੂੰ
ਹਾਰਨ ਕਾਚਾ ਗਏ ਸੀ ਚੁੱਲ੍ਹੇ ਤੇ।
ਹੂੰ, ਤਾਂ ਚੁੱਲ੍ਹੇ ਤੇ ਹੈ।
ਪਰਾਂ ਹੋ ਜਾ।
ਪਰਾਂ ਹੀ।
ਬਾਲਟੀ ਬੁਲਟੀ ਰੱਖ ਲਓ, ਚਿੱਕੜ ਹੋ ਜੂਗਾ ਜੀ, ਬਾਲਟੀ ਰੱਖ ਲਓ।
ਉਹ ਤਾਂ ਨਿਕਲ ਗਿਆ।
ਤੰਗ ਕਰੂਗਾ ਆਪਾਂ ਨੂੰ।
ਨਾ ਨਾ ਨਾ, 2 ਮਿੰਟ ਚ ਸੁੱਕ ਜੂ।
ਮੂਤ ਕਰਤਾ।
ਸਾਫ਼ ਕਰ ਦਿਓ ਪਾਣੀ।
ਇੱਧਰ ਹੋ ਜਾ ਕੱਪੜਿਆਂ ਦੇ।
ਟਰੈਕਟਰ ਉਰੇ ਲਾ ਲਾ ਦੀ ਯਾਰ ਦੁਕਾਨ 'ਚ। ਹਾਂ,
ਹੂੰ,
ਟਰੈਕਟਰ ਨਾਲ
ਆ ਚੁੱਲ੍ਹਾ ਵੀ ਹਟਣਾ ਪਊਗਾ ਇਹਦਾ।
ਨਾ ਨਾ ਭਾਈ, ਇੱਥੋਂ ਹਿੱਸਾ ਖੁੱਲ ਕੇ ਵਗ ਜੂ।
ਬਸ ਰੇਡੀਏਟਰ ਖੁੱਲ ਜੂਗਾ।
ਹਾਂ,
ਹਿੱਸਾ ਵੀ ਖੋਲਣਾ ਪਊਗਾ।
ਹਿੱਸਾ ਵੀ ਆ।
ਹਨਾ?
ਹਿੱਸਾ ਕਰ ਦੇ ਹਿੱਸਾ ਤਾਂ ਊਂ ਖੁੱਲੂਗਾ ਜਿਹੜਾ ਉਹੀ
ਹਿੱਸਾ ਕਾਹਦੇ ਵਾਸਤੇ ਖੋਲੇਗਾ?
ਉਹ ਹੀ ਖੋਲੂਗਾ ਉਹਦੇ ਨਾਲੋਂ।
ਟਰੈਕਟਰ।
ਜੈਕ ਲੱਗ ਜੂਗਾ, ਸਾਰਾ ਸਮਾਨ ਅੱਡ ਹੋ ਜੂਗਾ, ਟੋਟਾ ਟੋਟਾ। ਤੇ ਹਿੱਸਾ ਖੁੱਲ ਜੂਗਾ ਇੱਕ ਇਹਦਾ ਬਸ ਸਾਰਾ। ਲੋ ਜੀ ਮਿੱਤਰੋ, ਦੇਖੋ ਖੋਲਤਾ ਫਿਰ ਆਪਾਂ ਨੇ ਸਾਰਾ। ਚੌੜਾ ਜਿਹਾ ਕਿੰਨਾ ਲੱਗਦਾ ਨਾ, ਖੋਲ ਕੇ ਸਾਰਾ ਦੇ ਖੜ ਪੱਤਾ ਜਿਹਾ।
ਰਿੰਬ ਦੂਰ ਭੱਗ ਗਏ ਨਾ।
ਹੂੰ
ਰਿੰਬ ਇਹਦੇ ਤਾਂ ਨਾਲ ਆ ਦੇਖ, ਨਾਲ ਖਸਿਆ ਦੇਖ ਪਹਿਲਾਂ।
ਹੂੰ,
ਹੁਣ ਇੰਨਾ ਫਰਕ ਪੈ ਗਿਆ ਤਿੰਨ ਉਂਗਲਾਂ ਦਾ।
ਸਹੀ ਗੱਲ ਆ। ਕਿਹਦਾ ਫੋਨ ਹੈ? ਨਿਕਲ ਗਿਆ।
ਆ ਚੱਕ ਓਏ ਗਾਦ। ਤੋਂ ਪੱਟ ਦਾ ਸਾਰਾ ਜੁਗਾੜ ਆਪਾਂ ਨੇ, ਰੇਡੀਏਟਰ ਖੋਲਦਾ ਸਾਰਾ ਕੁਝ, ਹੁਣ ਇਹਦਾ ਤੇਲ ਕੱਢਾਂਗੇ। ਆ ਗੇਅਰ ਵਾਲਾ ਵੀ ਪੱਟਿਆ ਜਾਊਗਾ।
ਉਹਦਾ ਟੱਪ ਆਊਗਾ।
ਅੱਛਾ, ਅੱਜ ਤੱਕ ਕਦੇ ਚਾਬੀ ਨਹੀਂ ਲਾਈ ਤੀ।
ਦੇਖ ਲੈ ਫਿਰ ਹੁਣ ਗੋਟੀਆਂ ਲੱਗ ਰਹੀਆਂ ਨੇ।
ਉਹ ਵੀ ਵੱਡੀਆਂ। ਟਾਈਮਿੰਗ ਪਲੇਟ ਪੱਟਾਂਗੇ ਬਾਬੇ ਅੱਗੇ ਦੀ। ਦੇਖੋ ਆਪਾਂ ਆਹ ਸਾਰਾ ਜੁਗਾੜ ਪੱਤਾ ਪੱਟ ਲਾਂਗੇ ਇਹਦਾ, ਅੱਗੋਂ ਨੰਗਾ ਕਰ ਦਾਂਗੇ ਇਹਨੂੰ ਸਾਰੇ ਨੂੰ, ਫਿਰ ਲਾਵਾਂਗੇ ਨਵਾਂ ਸਮਾਨ ਸਾਰਾ ਇਹ ਤੇ। ਮਿੱਤਰੋ, ਆਹ ਦੇਖੋ ਗੇਅਰ ਵਾਲਾ ਸਿਸਟਮ ਵੀ ਪੱਟ ਲਿਆ ਸਾਰਾ ਇਹਦਾ ਆਪਾਂ ਨੇ, ਤੇ ਹੁਣ ਆਹ ਪੱਟਾਂਗੇ ਸਾਰਾ ਆਰਮੀ ਡੋਲ ਦਾ ਇਹਦਾ ਪੁਰਾਣਾ ਗੇਅਰ ਗੂਰ ਸਾਰੇ ਪੱਟ ਲਾਂਗੇ। ਭੱਜਦਾ ਕਰਾਂ 80 90 ਤੇ ਜਾਂਦਾ ਕਰਾਂਗੇ ਇਹਨੂੰ ਸਾਰੇ ਨੂੰ। ਦੇਖੋ ਫਿਰ ਗਰਾਰੇ ਪਵਾਵਾਂਗੇ ਵੱਡੇ ਚ। ਚਲੋ ਦੇਖੋ ਪਰ ਸਾਰਾ ਕੁਝ ਪੱਟ ਲਿਆ ਆਪਾਂ ਨੇ ਇਹਦਾ, ਗੇਅਰ ਗੂਰ ਦੇ ਵੀ ਆ ਸਾਰੇ ਚੱਕ ਲਾਂਗੇ ਉਰੋਂ, ਠੀਕ ਆ। ਟਾਪਾ ਆਹ ਚੀਜ਼ ਖੁੱਲ ਗਿਆ, ਸਾਰੀ ਬੈਰਿੰਗ ਪਾੜਤੀ ਇਹਦੀ ਜਿਹੜੀ ਕਰੀ ਹੋਈ ਸੀ ਲਾਈਟਾਂ ਲੂਟਾਂ ਵਾਲੀ। ਤੇ ਹੁਣ ਤੇਲ ਕੱਢਾਂਗੇ ਚੈਂਬਰ ਚੋਂ ਇਹਦਾ ਸਾਰਾ ਮੇਨ ਆ, ਪੱਤੀਆਂ ਪੁੱਤੀਆਂ ਸਾਰੀਆਂ ਵਿੰਗੀਆਂ ਹੋ ਜਾਣਗੀਆਂ ਹੁਣ ਇਹਦੀਆਂ, ਫਿਰ ਸਾਰਾ ਕੁਝ ਨਵੇਂ ਸਿਰਿਓਂ ਲਾਵਾਂਗੇ ਇਹਦਾ। ਦੇਖੋ ਤੇਲ ਕੱਢਾਂਗੇ ਹੁਣ ਇਹਦਾ ਚੈਂਬਰ ਵਾਲਾ ਆਪਾਂ, ਤੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਆਪਾਂ ਸਾਰਾ ਕੁਝ ਕਰਕੇ।
ਚੱਕ ਪਰਾਂ ਤੂੰ ਸਮਾਨ ਚੱਕ ਲੈ।
ਚੱਕੋ ਇਹ ਸਮਾਨ ਡਾ ਦੇ ਸਾਰਾ।
ਆ ਚੱਕ ਨਟ ਬੋਲਟ ਸਾਰੇ।
ਸਾਂਭ ਦਿਓ ਕੱਲ ਸਾਰੇ ਨਟ, ਬਾਅਦ ਫਿਰ ਨਵੇਂ ਲਿਆਉਣੇ ਪੈਣਗੇ। ਕਿਉਂ ਵੀ?
ਕਿਵੇਂ ਪਤਾ? ਅੱਛਾ, ਅੰਦਰ ਵੀ ਪਾ
ਲੋ ਜੀ ਬਾਬੇ, ਉਹ ਪੰਪ ਵੀ ਖੋਲਦਾ ਦੇਖੋ ਆਪਾਂ ਨੇ ਇਹਦਾ, ਟਾਈਮਿੰਗ ਪਲੇਟ ਸਾਰੀ ਪੱਟਾਂਗੇ ਹੁਣ ਇਹਦੀ, ਗੇਅਰ ਗੂਰ ਜੇ ਵੀ ਸਾਰੇ ਪੱਟ ਤੇ ਆਪਣੇ ਮਿਸਤਰੀ ਨੇ, ਮੱਖਣ ਮਿਸਤਰੀ ਨੇ। ਹੁਣ ਦਿਖਾਇਆ ਤੁਹਾਨੂੰ ਪੰਪ ਪੰਪ ਪੱਟ ਕੇ ਸਾਰੇ।
ਹਨਾ, ਇੱਧਰ ਨਿਕਲ ਕੇ ਮੇਰੇ ਕੰਨੀ ਆਊ। ਕਰ ਲੈ ਇੱਧਰ, ਇਹ ਕਰ ਲੈ। ਆਹ ਤੇਰਾ ਮੇਰੇ ਕੰਨੀ ਦੇਖੀ ਕਿ ਇੱਧਰ ਸਕਰੀਟਾਂ ਪੈਣਗੀਆਂ। ਇਹਨੂੰ ਕਰ ਇੱਧਰ ਆ ਸੁੱਚ ਕੱਢ, ਸੁੱਚ ਉਹ ਪਾਉ ਸਪਰੇਅ ਕਰੂੰਗਾ। ਕੱਢ ਕੱਢ ਆਪਣਾ
ਲਖਣ ਆਈ ਮੜੇ ਬਈ।
ਲੈ ਉਹ ਫੜੀ ਇੱਧਰ ਦੇ ਆਇਆ ਚੱਲ।
ਪਾਣੀ ਆਉਂਦੀ ਹੈ ਤੈਨੂੰ।
ਕੀ
ਬਣ ਗਈ ਵੀਡੀਓ। ਆ ਦੇਖੋ ਬਾਬੇ, ਪੱਟ ਲਿਆ ਸਾਰਾ ਟਰੈਕਟਰ, ਦੇਖੋ ਜਗਾੜ ਅੰਦਰੋਂ ਨਿਕਲਿਆ।
ਇਹ ਵੀ ਥੱਲੇ ਗਿਆ।
ਹੁਣ ਸਹੀ ਹੋਊਗਾ ਇਹ। ਕਿਉਂ ਮੰਨਦਾ?
ਦੇਖੋ ਬਾਬੇ, ਉਹ ਪੱਟ ਲਿਆ ਸਾਰਾ ਗੇਅਰਾਂ ਵਾਲਾ ਢਾਂਚਾ। ਦੇਖੋ ਹੁਣ ਫਿਰ ਹੁਣ ਦਿਖਾਣਾ ਤੁਹਾਨੂੰ ਅੰਦਰ ਗਰਾਰੀਆਂ ਗਰੂਰੀਆਂ ਦੇ ਸਾਰੀਆਂ ਕਿਹੜੀਆਂ ਕਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਉਹ ਸਾਰੀ ਬੈਰਿੰਗ ਬੂਰਿੰਗ ਪੱਟ ਲਈ ਸਾਰੇ ਟਰੈਕਟਰ ਦੀ, ਬੁਰਾ ਹੀਲਾ ਕਰਕੇ ਸਾਰੇ ਟਰੈਕਟਰ ਦਾ ਦਿਖਾਣਾ ਤੁਹਾਨੂੰ।
ਹਾਂ, ਉਹ ਤਾਂ ਕੱਸਿਆ ਗਿਆ। ਹਾਂ ਹਾਂ, ਅਈ ਮੈਂ ਕਹਿ ਰਿਹਾ ਸੀ ਪਹਿਲਾਂ ਇਹਨਾਂ ਨੂੰ ਵੀ, ਇਹੀ ਤਾਂ ਮੈਂ ਕਹਿ ਰਿਹਾ ਸੀ ਪਹਿਲਾਂ ਇਹਨਾਂ ਨੂੰ ਵੀ ਆਪਾਂ ਐ ਬਣਾ ਕੇ ਐ ਲਵਾ ਦਿੰਨੇ ਆ। ਉਹ ਆਹੋ, ਤਾਂ ਪਾਈਪਾਂ ਦੀ ਕਿੱਟ ਜ਼ਰੂਰ ਫੜ ਲਈ। ਹਾਂ ਹਾਂ, ਪਾਈਪ। ਹੈਲੋ,
ਲੋ ਜੀ ਮਿੱਤਰੋ, ਦੇਖੋ ਫਿਰ ਆਪਾਂ ਨੇ ਸਾਰੇ ਨਟ ਖੋਲ ਲਏ ਦੇ ਹਿੱਸੇ ਵਾਲੇ। ਆਹ ਦੋ ਨਟ ਆ ਵੀ ਖੋਲ ਲਏ, ਆ ਵੀ ਖੋਲ ਲਏ। ਹੁਣ ਸਮਾਨ ਸਾਰਾ ਕੁਝ ਚੱਕਦਾ ਹੋਣਾ, ਹਿੱਸਾ ਅੱਡ ਕਰਕੇ ਟਾਈਮਿੰਗ ਪਲੇਟ ਖੋਲ ਦਾਂਗੇ ਇਹਦੀ ਆਪਾਂ ਸਾਰੀ, ਠੀਕ ਹੈ। ਤੇ ਆਹ ਦੇਖੋ, ਆਹ ਚੀਜ਼ ਅੱਡ ਕਰ ਦਾਂਗੇ ਜੀ ਸਾਰੀ ਆਪਾਂ ਟਰੈਕਟਰ ਦੀ। ਆਹ ਚੀਜ਼ ਅੱਡ ਰਹਿ ਜਾਊਗੀ, ਆਹ ਚੀਜ਼ ਪਿੱਛੇ ਰਹਿ ਜਾਊਗੀ, ਠੀਕ ਆ ਬਾਬਿਓ।
ਕੀ ਵਾਰੀ ਵਾਰੀ ਵੀਡੀਓ ਬਣਾਈ ਜਾਂਦੇ ਹੋ?
ਤੇ ਫਿਰ ਦਿਖਾਵਾਂਗੇ ਤੁਹਾਨੂੰ ਆਪਾਂ।
ਕੀ ਸਾਬਤ ਕਰਨਾ ਚਾਹੁੰਦਾ ਤੂੰ? ਕਲੈਂਪ ਵਗੈਰਾ ਸਾਰਾ ਕੁਝ ਦੇ ਦਿਓ ਜੀ ਇਹਨਾਂ ਨੂੰ, ਉਰੇ ਦਿੱਕਤ ਨਾ ਆਵੇ ਬਸ।
ਜੱਗਾ ਬੌਸ ਬਣ ਰਿਹਾ, ਜੱਗਾ ਬੌਸ। ਗੇਮ ਬਦਲਾਂਗੇ ਜੀ।
ਬਸ ਜੀ ਬਸ, ਆਹ ਦੇ ਦਿਓ ਜੀ ਸਮਾਨ ਇਹਨਾਂ। ਫਿਰ ਵਾਟਰ ਬਾਡੀ ਵੀ ਬਦਲਣੀ ਪਊਗੀ। ਹੈ? ਹੈਲੋ।
ਹਾਂ ਹਾਂ, ਉਹ ਡਬਲ ਪੰਪ ਵਾਲੀ ਇਹਦੇ ਪਹਿਲਾਂ ਬਾਹਰ ਆ ਪੰਪ, ਉਹਦੇ ਹੈ ਨਹੀਂ ਡਬਲ ਵਾਲੀ ਇਹ ਸ਼ਾਫਟ। ਚਲੋ ਠੀਕ ਹੈ ਜੀ, ਦੇ ਦਿਓ ਜੀ ਫਿਰ।
ਵਿੱਚ ਜਾਂਦੇ ਲੈ ਨੱਟ।
ਹਾਂ ਜੀ, ਹਾਂ ਹਾਂ।
ਲੋ ਜੀ ਮਿੱਤਰੋ, ਆਹ ਦੇਖੋ ਆਪਾਂ ਨੇ ਇਹਦਾ ਪੰਪ ਵੀ ਪੱਟ ਲਿਆ ਥੱਲੋਂ, ਆਹ ਦੇਖੋ ਆ ਵੀ ਪੱਟ ਲਿਆ ਟਾਪਾ ਸਾਰਾ ਥੱਲੋਂ। ਦਿਖਾ ਇੰਜਣ ਉਂਜਣ ਆਪਣੇ ਟਰੈਕਟਰ ਦਾ ਸਾਰਾ ਜਗਾੜ ਪੱਟਾ। ਦੇਖੋ ਦੇਖੋ ਮਿੱਤਰੋ, ਕੋਈ ਚੀਜ਼ ਨਹੀਂ ਛੱਡੀ ਹੈਗੀ ਇੰਜਣ ਦੀ, ਕੱਲੀ ਕੱਲੀ ਚੀਜ਼ ਪੱਟ ਲਈ। ਹੁਣ ਆਪਾਂ ਇਹਦਾ ਬ੍ਰੇਕਾਂ ਵੀ ਤੇਜ਼ ਕਰਾਂਗੇ ਇਹਦੀਆਂ, ਆਪਣੀ ਸਲਾਹ ਬਣਾ ਲਈ। ਹੁਣ ਇਹਦੀਆਂ ਬ੍ਰੇਕਾਂ ਵੀ ਆਪਾਂ ਤੇਜ਼ ਕਰਾਂਗੇ, ਸਾਰਾ ਪਾਵਰ ਕਰ ਦਾਂਗੇ। ਹੁਣ ਇੱਕ ਵਾਰ ਖੋਲਿਆ ਤਾਂ ਹੈਗਾ ਸਾਨੂੰ ਐ ਵੀ ਇੱਕ ਵਾਰ ਖੋਲਿਆ, ਹੁਣ ਸਾਰਾ ਕੁਝ ਕਰਾਵਾਂਗੇ। ਤੇ ਸਾਰਾ ਕੁਝ ਦੇਖੋ, ਸਾਰਾ ਪੰਪ ਤੋਂ ਲਾ ਕੱਲੀ ਆਹ ਚੀਜ਼ ਵੀ ਪੱਟ ਲੈਣੀ, ਹੁਣ ਆਹ ਚੀਜ਼ ਸਾਰਾ ਖੋਲ ਲਾਂਗੇ, ਥੱਲੋਂ ਸਾਰਾ ਪੱਟ ਲਿਆ ਟਰੈਕਟਰ। ਨਹੀਂ ਆਪਾਂ ਤਾਂ ਕਦੇ ਅੱਜ ਤੱਕ ਟਰੈਕਟਰ ਨੂੰ ਚਾਬੀ ਨੀ ਲੱਗਣ ਦਿੱਤੀ ਤੇ ਬਾਬੂ ਅੱਜ ਸਾਰਾ ਪੱਟਣਾ ਪੈ ਰਿਹਾ, ਬਹੁਤ ਦਿਲ ਦੁਖ ਰਿਹਾ ਮੇਰਾ ਅੱਜ। ਲੋ ਜੀ ਮਿੱਤਰ, ਹੁਣ ਦੇਖੋ ਆਹ ਨਟ ਖੋਲ ਰਹੇ ਹੁਣ ਆਪਾਂ ਹਿੱਸੇ ਵਾਲੇ। ਅਸੀਂ ਕਿਹੜਾ ਜੱਗੇ ਬਾਸ ਨਾਲ ਘੱਟ ਆ, ਅਸੀਂ ਵੀ ਪੱਕੇ ਮਿਸਤਰੀ ਆ ਪੂਰੇ, ਆਪੇ ਕਰ ਦਾਂਗੇ ਸਾਰਾ ਕੁਝ। ਦੇਖੋ ਇਹਦਾ ਤੁਸੀਂ ਲੋ ਜੀ ਬਾਬੇ, ਆਹ ਦੇਖੋ ਇੱਧਰ ਆ ਦਿਖਾ ਦੂ ਪਹਿਲਾਂ ਅੱਗੋਂ ਕੀ ਕਰਿਆ ਟਰੈਕਟਰ ਦਾ ਇੱਥੋਂ। ਬਾਬੇ ਉਹ ਪੰਪ ਵੀ ਪਟਾ ਤੇ ਟਰੈਕਟਰਾਂ ਦੇ, ਦੇਖੋ ਪ੍ਰੈਸ਼ਰ ਕਟਾਈ ਨੇ ਤਾਂ ਟਾਈਮਿੰਗ ਪਲੇਟ ਬਦਲੂਗੀ ਨਾ ਇਹਦੀ। ਤੇ ਇਹ ਤਾਂ ਹੋਰ ਵੀ ਬਹੁਤ ਕੁਝ ਪੱਟਣਾ ਇਹਦਾ, ਤੇ ਹਲੇ ਤਾਂ ਬਹੁਤ ਕੁਝ ਹੋਊਗਾ ਇਹਦਾ ਮਿੱਤਰੋ। ਹੁਣ ਆਹ ਹਿੱਸਾ ਸਾਰਾ ਤਾਰਾਂਗੇ ਇਹਦਾ, ਅਗਲਾ ਪੱਟਾਂਗੇ ਇਹਨੂੰ ਸਾਰੇ ਨੂੰ। ਪੰਪ ਵੀ ਦੇਖਦੇ ਆ, ਪੰਪ ਵੀ ਕਰਾ ਕੇ ਲਿਆਵਾਂਗੇ ਐਡਵਾਂਸ ਥੋੜਾ ਜਿਹਾ ਜ਼ੋਰ ਮਾਰ ਲਾਵਾਂਗੇ। ਚਲੋ ਖੋਲਿਆ ਖਲਾਇਆ। ਆ ਦੇਖੋ ਹੁਣ ਆਹ ਤਾਰ ਤੇ ਆਪਾਂ ਨਾ ਇਹਦੀ, ਆਪਾਂ ਆਪੇ ਮਿਸਤਰੀ ਬਣ ਰਹੇ ਆ, ਦੇਖ ਲਓ ਹੱਥ ਕਾਲੇ ਕਰਾ ਰੱਖੇ ਨੇ, ਆਪੇ ਖੋਲ ਦਾਂਗੇ ਸਾਰਾ ਕੁਝ ਇਹਦਾ। ਟਰੈਕਟਰ ਦਾ ਮਿਸਤਰੀ ਨੇ ਸਾਰਾ ਟਰੈਕਟਰ ਪੱਟਤਾ ਜਮੀ। ਉਹ ਦੇਖੋ ਟਾਇਰ ਦਿਖਾਓ ਕਿੱਧਰ ਮਾਰੇ ਹਿੱਸਾ ਹੁੱਸਾ ਜਿਹਾ ਸਾਰਾ। ਅਸੀਂ ਵੀ ਮਾਰਿਆ ਪਿਆ ਸਾਰੀ ਆ ਹਨਾ ਹਨਾ ਜਾਣਦੇ ਵੀ
ਹੂੰ ਕੱਢਦੇ ਰਾਬੜ ਸਮਾਂ ਇਹ ਤਾਂ ਖਰਾਬ ਕਰਦੀ ਆ, ਜਰ ਪਾਉਂਦੀ ਆ, ਗੁੱਦ ਜੀ ਹੁੰਦੀ ਆ ਇਹ।
ਗੁੱਦ ਜੀ ਹੁੰਦੀ ਆ, ਨਵੀਂ ਪਾ ਦਾਂਗੇ ਜੀ ਪਾਣੀ।
ਨਾ ਨਾ, ਲੋੜ ਹੀ ਨਹੀਂ, ਇਹਦਾ ਸਮਾਂ ਜਰ ਪਾਉਂਦੀ ਹੋਰੇ।
ਤੇਰਾ ਕੰਮ ਛੱਡ ਕੇ ਇੱਧਰ ਦਾ
ਲੋ ਜੀ ਮਿੱਤਰੋ, ਹੁਣ ਦੇਖੋ ਆਹ ਖੋਲਾਂਗੇ ਆਪਾਂ ਟਾਈਮਿੰਗ ਪਲੇਟ ਇਹਦੀ ਸਾਰੀ। ਤੇ ਹੁਣ ਮੈਂ ਆਪਾਂ ਆਪੇ ਖੋਲਣ ਲੱਗ ਰਿਹਾ ਇਹਨੂੰ, ਮਿਸਤਰੀ ਨੂੰ ਕਹਿੰਦਾ ਇੱਕ ਵਾਰ ਸਾਨੂੰ ਸਿਖਾ ਦੇ, ਫਿਰ ਮੈਂ ਆਪੇ ਖੋਲਣ ਲੱਗ ਜਾਊਂਗਾ। ਦੇਖੋ ਫਿਰ ਹੁਣ ਇਹ ਵੀ ਖੋਲ ਲਾਂਗੇ ਟਾਈਮਿੰਗ ਪਲੇਟ ਆਪਾਂ ਸਾਰੀ ਇਹਦੀ, ਠੀਕ ਹੈ।
ਕਿਉਂ ਨਹੀਂ ਅਗਲੇ ਦਾ ਪਹਿਲਾਂ ਕੰਮ ਹੋਊਗਾ? ਕਿਉਂ ਨਹੀਂ ਖੁਸ਼ ਹੋ ਕੇ ਟਰੈਕਟਰ ਚੱਲੂਗਾ? ਤੂੰ ਸਮਝਾਈ ਮੜੀ, ਤੂੰ ਵੀ ਨਹੀਂ ਕਲਾਸ।
ਹਾਂ।
ਇਹ ਆ ਉਹਨੂੰ ਬੱਟਣਾ ਪਊ।
ਹਾਂ, ਇਹਨੂੰ ਕਤਰਾ ਲਾਂਗੇ, ਕਤਰਾ ਕੇ ਅੱਗੇ ਕਤਰਾ ਕੇ ਉਹਦੇ ਨਾਲ ਲਵਾ ਇੱਧਰ ਤੈਨੂੰ ਸਾਹਮਣੇ।
ਪੂਰੇ ਥੋੜੀ ਲੱਗੂਗੀ।